ਸੰਗਰੂਰ ਦੇ ਵਿੱਚ ਲੋਕਾਂ ਦੀ ਸਿਹਤ ਦੇ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ। ਜੀ ਹਾਂ, ਤੁਹਾਨੂੰ ਦੱਸ ਦਈਏ, ਸੰਗਰੂਰ ਦੇ ਉੱਭਾਵਾਲ ਰੋਡ ਤੇ ਉੱਪਰ ਇੱਕ ਸਟੋਰ ਦੇ ਵਿੱਚ ਵੱਡੀਆਂ ਕੰਪਨੀਆਂ ਦੀ ਪੈਕਿੰਗ ਕਰਕੇ ਨਕਲੀ ਘੀ ਵੇਚਿਆ ਜਾ ਰਿਹਾ ਹੈ। ਇੱਕ ਨੌਜਵਾਨ ਦੇ ਵੱਲੋਂ ਜਦੋਂ ਵੇਰਕਾ ਕੰਪਨੀ ਦਾ ਘੀ ਆਪਣੇ ਘਰ ਲੈ ਕੇ ਆਇਆ ਗਿਆ, ਜਦੋਂ ਘੀ ਵਰਤਿਆ ਗਿਆ ਤਾਂ ਉਸ ਨੂੰ ਸ਼ੱਕ ਹੋਇਆ ਕਿ ਉਹ ਆਪਣੇ ਨਾਲ ਸ਼ਿਵ ਸੈਨਾ ਦੇ ਪ੍ਰਧਾਨ ਨੂੰ ਨਾਲ ਲੈ ਗਿਆ, ਜਿਨ੍ਹਾਂ ਨੇ ਦੁਕਾਨਦਾਰ ਦੇ ਸਾਹਮਣੇ ਖੁਲਾਸਾ ਕੀਤਾ ਕਿ ਤੁਸੀਂ ਨਕਲੀ ਘੀ ਵੇਚ ਰਹੇ ਹੋ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ, ਵੇਰਕਾ, ਅਮੁਲ ਅਤੇ ਨੈਸਲੇ ਐਵਰੀਡੇ ਵਰਗੀਆਂ ਵੱਡੀਆਂ ਕੰਪਨੀਆਂ ਦੇ ਪੈਕਿੰਗ ਕਰਕੇ ਇਹ ਦੁਕਾਨਦਾਰ ਆਪਣੀ ਦੁਕਾਨ ਦੇ ਵਿੱਚ ਘੀ ਵੱਡੀ ਮਾਤਰਾ ਵਿੱਚ ਰੱਖੀ ਬੈਠਾ ਸੀ। ਜਦੋਂ ਸ਼ਿਕਾਇਤ ਸਿਹਤ ਵਿਭਾਗ ਦੇ ਕੋਲ ਗਈ ਤਾਂ ਸਿਹਤ ਵਿਭਾਗ ਅਤੇ ਪੁਲਿਸ ਦੀ ਟੀਮ ਜਦੋਂ ਦੁਕਾਨ ਦੇ ਉੱਪਰ ਛਾਪਾ ਮਾਰਨ ਆਈ ਤਾਂ ਦੁਕਾਨਦਾਰ ਦੁਕਾਨ ਬੰਦ ਕਰਕੇ ਗਾਇਬ ਹੋ ਗਿਆ। ਸਿਹਤ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਕਿ ਸਾਡੇ ਵੱਲੋਂ ਦੁਕਾਨਦਾਰ ਨੂੰ ਵਾਰ-ਵਾਰ ਫੋਨ ਕੀਤਾ ਗਿਆ, ਪਰ ਉਹ ਦੁਕਾਨ ਉੱਪਰ ਨਹੀਂ ਪਹੁੰਚਿਆ। ਸਾਡੇ ਵੱਲੋਂ ਦੁਕਾਨ ਸੀਲ ਕਰ ਦਿੱਤੀ ਗਈ ਹੈ। ਜਦੋਂ ਦੁਕਾਨਦਾਰ ਸਾਡਾ ਸੰਪਰਕ ਕਰੇਗਾ ਤਾਂ ਪਹਿਲਾਂ ਉਹਦੇ ਘੀ ਦੇ ਸੈਂਪਲ ਭਰੇ ਜਾਣਗੇ ਤੇ ਉਸ ਤੋਂ ਬਾਅਦ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਲੈਤਾ ਸੀਗਾ ਜੀ, ਤੇ ਉਹਦਾ ਮੈਨੂੰ ਬਿੱਲ ਵੀ ਇਹਨਾਂ ਨੇ ਦਿੱਤਾ ਸੀਗਾ। ਕਹਿੰਦੇ ਵੀ ਬਿੱਲ ਮੈਂ ਇਹਦੀ ਕਾਪੀ ਕੀਤੀ ਹੋਈ ਸੀਗੀ ਮੋਬਾਈਲ 'ਚ। ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਗ੍ਹਾ ਦੱਸੀ ਵੀ ਇੱਥੇ ਮੈਂ ਬੁਲਾਉਂਗਾ ਤੁਹਾਨੂੰ ਮੌਕੇ ਤੇ, ਤੁਸੀਂ ਆ ਜਾਓ ਪਲੀਜ਼ ਸਰ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਇਹ ਇੱਥੇ ਆਏ ਸੀ ਜੀ, ਇਹਨਾਂ ਨੂੰ ਕਿਹਾ ਵੀ ਸਾਨੂੰ ਇਹ ਘਿਓ ਦਿੱਤਾ ਜਿਹੜਾ ਨਕਲੀ ਦਿੱਤਾ ਗਾ, ਕਿੱਥੋਂ ਲੈਤਾ ਹੋਇਆ, ਕਿੱਥੋਂ ਨਹੀਂ ਲੈਤਾ ਹੋਇਆ। ਸਰ, ਇਹਦੇ ਨਾਲ ਬਿਮਾਰੀਆਂ ਉਹ ਹੁੰਦੀਆਂ ਨੇਗੀਆਂ। ਆਹ ਘਿਓ ਸੀ ਸਰ।
ਠੀਕ ਹੈ ਜੀ। ਠੀਕ ਹੈ ਜੀ।
ਇਹ ਕਹਿ ਰਹੇ ਨੇ ਵੇਰਕੇ ਦਾ, ਮਗਰ ਇਹ ਬਿਲਕੁਲ ਨਕਲੀ ਹੈਗਾ। ਇਹਦਾ ਅਸੀਂ ਸੈਂਪਲ ਵੀ ਭਰਾ ਸਕਦੇ ਹਾਂ, ਟੈਸਟ ਵੀ ਕਰਵਾਉਣਾ।
ਠੀਕ ਹੈ।
ਇਹ ਅੱਗੇ ਦੇਖਦੇ ਹਾਂ ਜੋ ਕੁਝ ਹੋ ਰਿਹਾ ਹੈਗਾ। ਤੇ ਇਸ ਤੋਂ ਬਾਅਦ ਇਹ ਬਿੱਲ ਸੀ, ਅਸੀਂ ਇੱਥੇ ਆ ਕੇ ਦੇਖਿਆ ਵੀ ਉਹਦੇ ਨਾਲ ਦੀਆਂ, ਇਹਦੇ ਘਿਓ ਦੇ ਨਾਲ ਦੀਆਂ ਦੋ ਪੇਟੀਆਂ ਹੋਰ ਅਸੀਂ ਮੌਕੇ ਤੇ ਫੜੀਆਂ ਨੇ ਇਹਨਾਂ ਕੋਲੇ।
ਠੀਕ ਹੈ ਜੀ।
ਤੇ ਸਾਨੂੰ ਇਹ ਆ ਵੀ ਇਹ ਜਿਹੜਾ ਘਿਓ ਹੈਗਾ, ਇਹ ਲੋਕ ਖਾ ਲੈਂਦੇ ਨੇ, ਬਿਮਾਰ ਹੋਣਗੇ, ਬਿਮਾਰੀਆਂ ਲੱਗਣਗੀਆਂ। ਪਤਾ ਨਹੀਂ ਕਿੰਨੇ ਕੁ ਲੋਕ ਖਾ ਗਏ ਜਾਂ ਉਹ ਬਿਮਾਰੀਆਂ ਨਾਲ ਜੂਝ ਰਹੇ ਨੇ ਅੱਜ।
ਨਹੀਂ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਘਿਓ ਨਕਲੀ ਹੈ ਇਹ?
ਤੇ ਸਰ, ਮੈਨੂੰ ਜਦੋਂ ਮੈਂ ਇਹਨੂੰ, ਬੱਚਾ ਮੈਨੂੰ ਪਹਿਲਾਂ ਚੈੱਕ ਕਰਾ ਕੇ ਗਿਆ ਸੀ ਇਹ ਆ ਕੇ ਵੀ ਸਰ ਆਹ ਅਸੀਂ ਘਿਓ ਲੈਤਾ, ਇਹਨੂੰ ਮੈਂ ਪੈਕਿੰਗ ਖੋਲੀ ਆ, ਉਹਨੂੰ ਦੇਖਿਆ ਯੂਜ਼ ਕਰਕੇ, ਮਗਰ ਬਿਲਕੁਲ ਹੀ ਉਹ 'ਚ ਫਰਕ ਆ ਰਿਹਾ ਸੀਗਾ ਵੀ ਘਿਓ ਕੀ ਹੈ, ਅਸਲੀ ਹੈ ਕਿ ਨਕਲੀ ਹੈ।
ਕੋਈ ਟੈਸਟ ਵਗੈਰਾ ਕਰਵਾਇਆ ਕਿ ਉਹਦਾ?
ਟੈਸਟ ਅਸੀਂ ਕਰਵਾਉਣਾ ਸਰ। ਅਸੀਂ ਇਹ ਫਿਲਹਾਲ ਅਸੀਂ ਮੌਕੇ ਤੇ ਆ ਕੇ ਇਹਨਾਂ ਦੇ ਸੈਂਪਲ ਫੜੇ ਆ, ਇਹ ਖੁਦ ਕਹਿ ਰਹੇ ਨੇ ਕਿ ਉਹ ਸਾਡੇ ਕੋਲ ਨਕਲੀ ਹੈ।
ਤੁਸੀਂ ਇਲਜ਼ਾਮ ਲਗਾ ਰਹੇ ਹੋ, ਜੇ ਕੱਲ੍ਹ ਨੂੰ ਘਿਓ ਦਾ ਸੈਂਪਲ ਸਹੀ ਆਇਆ ਫੇਰ?
ਬਿਲਕੁਲ ਅਸੀਂ ਜ਼ਿੰਮੇਵਾਰ ਹਾਂ ਸਰ।
ਠੀਕ ਹੈ ਜੀ।
ਅਸੀਂ ਜ਼ਿੰਮੇਵਾਰ ਹਾਂ, ਮਗਰ ਫਿਲਹਾਲ ਜੇ ਇਹ ਨਕਲੀ ਘਿਓ ਪਾਇਆ ਗਿਆ ਫਿਰ ਇਹਨਾਂ ਤੇ ਬਣਦੀ ਕਾਰਵਾਈ ਕਰਵਾਈ ਜਾਊਗੀ।
ਬਿਲਕੁਲ
ਮੌਕੇ ਤੇ ਆਹ ਪੈਕਟ ਹੈ, ਇਹ ਸਾਡੇ ਰਾਸ਼ਟਰੀ ਪ੍ਰਧਾਨ ਦੱਤਿਆ ਸਾਗਰ ਨੇ ਇਹ ਗੱਲ ਕਰਨੀ।
ਠੀਕ ਹੈ ਜੀ।
ਮੈਂ ਐਡਵੋਕੇਟ ਦੇਸ਼ ਵੀ ਐਸਾ ਦਿੱਤੇ ਨੈਸ਼ਨਲ ਆ ਮੁੰਡਾ ਬੰਟੀ ਹੈ ਵੀ ਇਹ ਦਿੱਕਤ ਆਈ ਹੈ। ਮੈਂ ਪੰਜਾਬ ਪ੍ਰਧਾਨ ਜੀ ਨਾਲ ਲਾਇਆ ਮੈਸੇਜ ਵੀ ਚੈੱਕ ਕਰੋ, ਪਹਿਲਾਂ ਪਹਿਲਾਂ ਸਾਬਤ ਪੁਖਤਾ ਸਬੂਤ ਕਰ ਲਓ, ਫਿਰ ਆਪਾਂ ਜਿਹੜਾ ਗੱਲ ਕਰਾਂਗੇ। ਤੇ ਜਦੋਂ ਆਏ ਅਸੀਂ ਆਹ ਖੋਲ ਕੇ ਦੇਖਿਆ, ਇਹ ਟੋਟਲੀ ਡਾਲਡਾ ਘਿਓ ਲੱਗ ਰਿਹਾ ਹੈਗਾ।
ਠੀਕ।
ਤੇ ਅਸੀਂ ਉਹਨਾਂ ਫੂਡ ਸੇਫਟੀ ਅਫਸਰ ਨੂੰ ਫੋਨ ਕਰਦੇ ਆ, ਸੈਂਪਲ ਭਰਵਾਉਂਦੇ ਆ ਤੇ ਜੋ ਵੀ ਕਾਰਵਾਈ ਹੋਏਗੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ।
ਕੀ ਕਾਰਵਾਈ ਕੀਤੀ ਗਈ ਹੈ ਤੇ ਕੀ ਜਾਣਕਾਰੀ ਉਹਦੇ ਬਾਰੇ?
ਸਾਨੂੰ 21 ਤਰੀਕ ਨੂੰ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਕਿ ਉਹਨਾਂ ਨੇ ਇੱਕ ਦੁਕਾਨ ਤੋਂ ਘੀ ਖਰੀਦਿਆ ਵੇਰਕਾ ਦਾ, ਲੇਕਿਨ ਉਹਨਾਂ ਨੂੰ ਉਹ ਨਕਲੀ ਲੱਗਿਆ। ਤਾਂ ਇਸ ਕਰਕੇ ਉਹ ਸਾਨੂੰ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਅਤੇ ਜਦੋਂ ਉਸ ਤੋਂ ਬਾਅਦ ਸ਼ਿਕਾਇਤ ਉੱਪਰ ਕਾਰਵਾਈ ਕਰਦੇ ਹੋਏ ਫੂਡ ਸੇਫਟੀ ਆਫਿਸਰ ਅਤੇ ਉਸ ਦੇ ਨਾਲ ਟੀਮ ਨੂੰ ਭੇਜਿਆ ਗਿਆ ਸੈਂਪਲ ਲੈਣ ਲਈ। ਉੱਥੇ ਜਾ ਕੇ ਉੱਥੇ ਪੁਲਿਸ ਵੀ ਮੌਜੂਦ ਸੀ ਅਤੇ ਮੀਡੀਆ, ਕੰਪਲੇਨੈਂਟ ਸਾਰੇ ਉੱਥੇ ਮੌਜੂਦ ਸੀ ਮੌਕੇ 'ਤੇ। ਉੱਥੇ ਜਾ ਕੇ ਪਰ ਲੇਕਿਨ ਉਹ ਸ਼ਿਕਾਇਤ ਕਰਤਾ ਉੱਥੇ ਮਿਲਿਆ ਨਹੀਂ ਸਾਨੂੰ, ਉਹ ਜਾ ਚੁੱਕਿਆ ਸੀ ਉੱਥੋਂ। ਉਸ ਤੋਂ ਬਾਅਦ ਉੱਥੇ ਪੁਲਿਸ ਨੇ ਆਲਰੇਡੀ ਸੀਲ ਲਗਾਈ ਹੋਈ ਸੀ। ਫਿਰ ਉਸ ਤੋਂ ਬਾਅਦ ਉਸ ਤਰ੍ਹਾਂ ਪੁਲਿਸ ਨੂੰ ਕਿਹਾ ਗਿਆ ਕਿ ਵੀ ਉਸ ਨੂੰ ਘਰ ਦੇ ਐਡਰੈਸ ਤੋਂ ਪਤਾ ਕਰਕੇ ਮਤਲਬ ਟਰੇਸ ਕੀਤਾ ਜਾਵੇ ਤਾਂ ਕਿ ਸੈਂਪਲਿੰਗ ਦੀ ਕਾਰਵਾਈ ਕੀਤੀ ਜਾ ਸਕੇ। ਫਿਰ ਉਹਨਾਂ ਨੇ ਪੁਲਿਸ ਦੇ ਜੋ ਆਫਿਸਰ ਥੇ, ਜਦੋਂ ਘਰੇ ਗਏ, ਉੱਥੇ ਜਾ ਕੇ ਉਹਨਾਂ ਨੇ ਪਾਇਆ ਕਿ ਉੱਥੇ ਵੀ ਤਾਲਾ ਲੱਗਿਆ ਹੋਇਆ। ਇਸ ਉਪਰੰਤ ਫਿਰ ਫੂਡ ਸੇਫਟੀ ਅਫਸਰ ਨੇ ਵੀ ਉਸ ਪ੍ਰੈਮਾਈਸ ਉੱਪਰ ਆਪਣੀ ਸੀਲ ਨਾਲ ਲਗਾਤੀ ਹੈ। ਹੁਣ ਉਹਦੇ ਉੱਪਰ ਪੁਲਿਸ ਦੀ ਔਰ ਫੂਡ ਸੇਫਟੀ ਆਫਿਸਰ ਦੋਨਾਂ ਨੇ ਉਹ ਪ੍ਰੀਮਾਈਸ ਸੀਲ ਕੀਤਾ ਹੋਇਆ ਅਤੇ ਉਹ ਉਸ ਦੇ ਆਉਣ ਉਪਰੰਤ ਦੋਸ਼ੀ ਦੇ ਜਦੋਂ ਆਉਂਦਾ, ਉਦੋਂ ਸੈਂਪਲ ਲਏ ਜਾਣਗੇ।
ਕਿੰਨੀ ਮਾਤਰਾ 'ਚ ਮੈਮ ਘੀ ਉੱਥੇ ਮਿਲਿਆ ਸੀ?
ਕੁਆਂਟੀਟੀ ਬਾਰੇ ਪਤਾ ਹੋਵੇ ਕੁਛ?
ਉਸ ਸੰਬੰਧੀ ਹਜੇ ਕੋਈ ਰਿਕਾਰਡ ਮੌਜੂਦ ਨਹੀਂ ਹੈਗਾ ਦਫ਼ਤਰ 'ਚ।
ਤਾਂ ਲੱਗਦਾ ਸੀ ਕਿ ਉਹਦੇ ਲਈ ਕੋਈ ਲਾਇਸੈਂਸ ਸੀ ਘੀ ਵੇਚਣ ਦਾ ਇਸ ਤਰ੍ਹਾਂ?
ਉਦੋਂ ਮੌਕੇ 'ਤੇ ਵੇਰਕਾ ਦੇ ਵੀ ਆਫੀਸ਼ੀਅਲਸ ਨੂੰ ਜੁਆਇਨ ਕੀਤਾ ਗਿਆ ਸੀ ਤਾਂ ਕਿ ਉਹ ਅਥੈਂਟੀਕੇਟ ਕਰ ਸਕਣ ਵੀ ਇਹ ਘੀ ਅਸਲੀ ਹੈ ਕਿ ਨਕਲੀ ਹੈ। ਅਤੇ ਜੋ ਕੰਪਲੇਨੈਂਟ ਨੇ ਇੱਕ ਡੱਬਾ ਪਰਚੇਜ਼ ਕੀਤਾ ਸੀ ਵੇਰਕਾ ਦਾ, ਉਹ ਵਾਲਾ ਡੱਬਾ ਉਹਨਾਂ ਨੇ ਵੇਰਕਾ ਨੂੰ ਚੈੱਕ ਕਰਵਾਇਆ ਆਫੀਸ਼ੀਅਲਸ ਨੂੰ, ਉਹਨਾਂ ਨੇ ਵੀ ਇਹ ਮੰਨਿਆ ਵੀ ਇਹ ਘੀ ਨਕਲੀ ਹੈ।
ਹੁਣ ਅਗਲੀ ਕੀ ਕਾਰਵਾਈ ਹੋਊ? ਜਿਵੇਂ ਸੀਲ ਕਰਤਾ ਤਾਂ ਦੁਬਾਰਾ ਕਦੋਂ ਜਾ?
ਹੁਣ ਉਹ ਸਾਡੇ ਕੋਲ ਜਦੋਂ ਰਿਕੁਐਸਟ ਦੇਣਗੇ ਸੀਲ ਖੋਲ੍ਹਣ ਲਈ, ਫਿਰ ਫੂਡ ਸੇਫਟੀ ਅਫਸਰ ਉੱਥੇ ਜਾ ਕੇ ਉਹਦੀ ਸੈਂਪਲਿੰਗ ਕਰਕੇ ਹੀ ਸੀਲ ਖੋਲ੍ਹਣਗੇ।
ਠੀਕ ਹੈ।